ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹਾਲਾਂਕਿ ਰੌਲਾ ਬਹੁਤ ਆ ਕੁਝ ਸੁਣਦਾ ਨਹੀਂ ਹੋਣਾ ਆਈ ਹੋਪ ਕਿ ਸਾਰੇ মিডিਆ ਨੇ ਵੀ ਫਿਲਮ ਦੇਖੀ ਹੋਵੇ ਅ ਅੱਜ ਪ੍ਰੀਮੀਅਰ ਸੀਗਾ ਥਿਸ ਇਜ਼ 5th ਆਫ ਸੈਪਟ ਹੇਅਰ ਇਨ ਚੰਡੀਗੜ੍ਹ ਲਾਂਥੀ ਮਾਲ ਹੁਸ਼ਾਰ ਸਿੰਘ ਆਪਣਾ ਰਸਤੂ ਔਰ ਮੈਨੂੰ ਲੱਗਦਾ ਜਿੰਨਾ ਓਵਰਵੈਲਮਿੰਗ ਅਸੀਂ ਫੀਲ ਕਰ ਰਹੇ ਹਾਂ ਸਾਰੇ ਹੀ ਕਰ ਰਹੇ ਹੋਮਗੇ ਆ ਮੇਰੀ ਕੰਗ੍ਰੈਚੁਲੇਸ਼ਨਸ ਆ ਸਾਡੀ ਸਾਰੀ ਟੀਮ ਨੂੰ ਆ ਖਾਸ ਤੌਰ ਤੇ ਮਨੀਸ਼ ਸਾਹਨੀ ਸਾਹਿਬ ਉਹਨਜੀ ਸਿਮੀ ਰਾਣਾ ਬਾਜੀ ਸਾਡੇ ਉਹਦੇ ਪ੍ਰਤਾਪ ਸਿੰਘ ਡਾਇਰੈਕਟਰ ਜਦੀਪ ਵੜਿੰਗ ਆ ਆ ਕੇ ਆਜੋ ਬਾਜੀ ਸਾਡੇ ਸਾਰੇ ਜਿਹੜੇ ਬੱਚੇ ਆ ਫਿਲਮ ਦੇ ਵਿੱਚ ਬਹੁਤ ਸਾਡਾ ਬਹੁਤ ਖੂਬਸੂਰਤ ਅਨੁਭਵ ਵੀ ਰਿਹਾ ਅ ਮੈ ਚਾਹਨਾ ਕਿ ਇਹੋ ਜਿਹੇ ਮੁੱਦੇ ਦੇ ਉੱਤੇ ਫਿਲਮਾਂ ਵੀ ਬਣਨੀਆਂ ਚਾਹੀਦੀਆਂ ਜਿਹੜੀਆਂ ਐਂਟਰਟੇਨਿੰਗ ਵੀ ਨੇ ਪਰ ਜਿਹਦੇ ਵਿੱਚ ਕੁਛ ਨਾ ਕੁਛ ਅਹਿਮ ਮੁੱਦੇ ਵੀ ਨੇ ਸਾਡੀ ਸੋਸਾਇਟੀ ਦੇ ਜਿਹੜੇ ਚੇਂਜ ਕਰਕੇ ਅਸੀਂ ਕੁਛ ਨਾ ਕੁਛ ਵੱਡੀ ਤਬਦੀਲੀ ਲਿਆ ਸਕਦੇ ਹਾਂ ਖਾਸ ਤੌਰ ਤੇ ਸਾਡੇ ਨਾ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਰੌਸ਼ਨ ਹੋ ਸਕਦਾ ਬਾਕੀ ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਅਸੀਂ ਹੱਦ ਦੇਣ ਲਈ ਹਾਜ਼ਰ ਹਾਂ ਹਨਾ ਆਈ ਥੈਂਕ ਯੂ ਬਹੁਤ ਮਿਹਨਤ ਕੀਤੀ ਹੈ ਮੈਂ ਆਪਣੀ ਅੰਗਰੇਜ਼ੀ ਤੇ ਥੈਂਕ ਯੂ ਦੇਖੋ ਕਹਿਣਾ ਤਾਂ ਹੁਣ ਤੁਸੀਂ ਅੱਗੇ ਜਾ ਕੇ ਫਿਲਮ ਤੁਸੀਂ ਸਾਰਿਆਂ ਨੇ ਦੇਖ ਲਈ ਹੈ ਮੈਂ ਮਾਈਕ ਦੇ ਹਿਸਾਬ ਨਾਲ ਉੱਚੀ ਤਾਂ ਬੋਲ ਰਿਹਾ ਕਿ ਸੁਣ ਜੇ ਤੁਹਾਨੂੰ ਸਾਰਿਆਂ ਨੂੰ ਵੈਸੇ ਤਾਂ ਸੁਣਨ ਨੂੰ ਭੈੜਾ ਲੱਗੂਗਾ ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ ਮੈਨੂੰ ਦੋ ਲਾਈਨਾਂ ਆਪਣੇ ਯਾਦ ਆ ਰਹੀਆਂ ਨੇ ਕਿ ਚਾਨਣ ਵਾਲਿਆਂ ਚਾਨਣ ਵੰਡਣਾ ਚਾਨਣ ਵਾਲਿਆਂ ਚਾਨਣ ਵੰਡਣਾ ਹਨੇਰੇ ਵਾਲਿਆਂ ਹਨੇਰਾ ਜੋ ਸਬਰਾਂ ਦਾ ਸਾਂਝਾ ਹੁੰਦਾ ਉਸ ਵਿੱਚ ਸਬਰ ਬਥੇਰਾ ਹਾਂ ਸੋ ਸਬਰ ਨਾਲ ਅਧਿਆਪਕ ਜਿਹੜਾ ਪੜਾਉਂਦਾ ਹੈ ਅੱਗੇ ਵੱਧਦਾ ਹੈ ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ ਹਾਂ ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ ਇਹਨਾਂ ਲਈ ਬਹੁਤ ਵੱਡੀ ਤਾੜੀ ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ ਸਾਨੀ ਸਾਹਿਬ ਐਂਡ ਸੁਵਿਧਾ ਕ੍ਰੈਡਿਟਸ ਔਰ ਸੁਵਿਧਾ ਸਾਨੀ ਹਾਂ ਔਰ ਸਰਤਾਜ ਪ੍ਰੋਡਿਊਸਰ ਦੇ ਤੌਰ ਤੇ ਇਹਨਾਂ ਲਈ ਤਾੜੀ ਹੁਣ ਤੁਸੀਂ ਸਮਝ ਗਏ ਉਦੋਂ ਮੈਂ ਕਿਹਾ ਸੀ ਵੀ ਇਹੋ ਜੀ ਫਿਲਮ ਤੇ ਪੈਸੇ ਲਾਉਣੇ ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ ਇਹਦੇ ਉੱਤੇ ਪੈਸਾ ਲਾਉਣ ਲਈ ਜਿਗਰਾ ਚਾਹੀਦਾ ਅੱਜ ਕਲਪਾਂਤਰੀ ਤੁਹਾਨੂੰ ਜਵਾਬ ਮਿਲ ਗਿਆ ਹਾਂ ਸੋ ਸਿਮੀ ਹੋਰਾਂ ਨੇ ਸਰਤਾਜ ਜੀ ਨੇ ਸਾਰੀ ਕਾਸਟ ਨੇ ਬਹੁਤ ਸਾਰਾ ਕੰਮ ਦਿੱਤਾ ਹੈ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਆ ਤੁਹਾਨੂੰ ਮੁਬਾਰਕਾਂ ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ ਬੀ ਆ ਸਰ ਸਤਿ ਸ਼੍ਰੀ ਅਕਾਲ ਜੀ ਮਾਈਕ ਮਾਈਕ ਆਓ ਭਾਈ ਮਾਈਕ ਆਇਆ ਸਤਿ ਸ੍ਰੀ ਅਕਾਲ ਜੀ ਤੁਸੀਂ ਸਾਰਿਆਂ ਨੇ ਫਿਲਮ ਦੇਖ ਲਈ ਹੈ ਔਰ ਇਹੀ ਜੀ ਫਿਲਮ ਦਾ ਪ੍ਰਚਾਰ ਬਹੁਤ ਜ਼ਰੂਰੀ ਹੈ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਵੀ ਈਵਨ ਸਾਰੇ ਹਿੰਦੁਸਤਾਨ ਦੇ ਵਿੱਚ ਐਜੂਕੇਸ਼ਨ ਦਾ ਜੋ ਸਿਸਟਮ ਚੱਲ ਰਿਹਾ ਹੈ ਸਾਡੇ ਬੱਚਿਆਂ ਨਾਲ ਜੋ ਧੱਕਾ ਹੋ ਰਿਹਾ ਹੈ ਉਹਦੇ ਉੱਤੇ ਇਹ ਜੇ ਸਬਜੈਕਟ ਦੇ ਉੱਤੇ ਸਾਨੀ ਸਾਹਿਬ ਨੇ ਔਰ ਸਾਡੇ ਸਰਤਾਜ ਜੀ ਨੇ ਇਹ ਪੈਸੇ ਲਾ ਕੇ ਜਿਹੜੀ ਇਹ ਫਿਲਮ ਬਣਾਈ ਹੈ ਇਹ ਮੈਂ ਫਿਲਮ ਦੇਖ ਕੇ ਕਹਿੰਦਾ ਕਿ ਪੈਸਿਆਂ ਦਾ ਮੁੱਲ ਪੈ ਗਿਆ ਔਰ ਐਂਟਰਟੇਨਮੈਂਟ ਵੀ ਹੈ 뮤직 ਵੀ ਬਹੁਤ ਵਧੀਆ ਹੈ ਔਰ ਇੱਕ ਸਾਰਿਆਂ ਵਾਸਤੇ ਇੱਕ ਥੀਮ ਵੀ ਹੈ ਸਿ ਇਹ ਛੱਡ ਕੇ ਜਾ ਰਹੇ ਕਿ ਜੇ ਸਾਡੇ ਟੀਚਰ ਇਸ ਤਰ੍ਹਾਂ ਆਪਣੇ ਬੱਚਿਆਂ ਦੇ ਉੱਤੇ ਮਿਹਨਤ ਕਰਨਗੇ ਤਾਂ ਡੈਫੀਨੇਟਲੀ ਸਾਡੇ ਜਿਹੜੇ ਬੱਚੇ ਪੰਜਾਬੀ ਬੱਚੇ ਆ ਉਹ ਦੁਨੀਆ ਵਿੱਚ ਛਾਣ ਗਏ ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਇਸ ਹੁਸ਼ਿਆਰ ਸਿੰਘ ਫਿਲਮ ਦੇ ਇੱਕ ਹਿੱਸਾ ਬਣੇ ਹੈ ਔਰ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾਣਾ ਹੈ ਕਿ ਇਹ ਫਿਲਮ ਬੱਚਿਆਂ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ ਟੀਚਰਸ ਨੂੰ ਜ਼ਰੂਰ ਇਹ ਫਿਲਮ ਦੇਖਣੀ ਚਾਹੀਦੀ ਹੈ ਔਰ ਮੈਂ ਤਾਂ ਇਹ ਆਸ ਕਰਦਾ ਕਿ ਇਹ ਜੀ ਫਿਲਮ ਨੂੰ नेशनेल अवार्ड मिलना चाहिए दाजी जी थैंक यू सर ऑन द स्टेज सोनी सानी साहब फ्रॉम होमजी ग्रुप प्लीज दो शब्द ਤੁਸੀਂ ਵੀ ਕੋਈ ਸੁਵਿਧਾ ਆਪਾਂ ਫਿਲਮ ਦੇਖੀ ਸਾਰਿਆਂ ਨੇ ਸੋ ਤੁਹਾਨੂੰ ਕੀ ਲੱਗਾ ਸਾਡੀ ਸਾਰਿਆਂ ਦੀ ਮਿਹਨਤ ਸਫਲ ਹੈ ਬਸ ਤੁਹਾਡੇ ਵੱਲੋਂ ਐਪਰੀਸ਼ੀਏਸ਼ਨ ਦੇ ਦੋ ਵਰਡ ਸਾਡੇ ਨਾਲੋਂ ਜ਼ਿਆਦਾ ਵੈਲਿਊ ਰੱਖਦੇ ਨੇ ਸੋ ਪਲੀਜ਼ ਪਰਸੋ ਫਿਲਮ ਵਰਲਡਵਾਈਡ ਰਿਲੀਜ਼ ਹੋ ਰਹੀ ਹੈ ਆਪਣੇ ਆਪਣੇ ਪਰਿਵਾਰਾਂ ਨਾਲ ਜਾ ਕੇ ਪਲੀਜ਼ ਇੱਕ ਵਾਰ ਵਾਪਸ ਹੋਰ ਦੇਖਿਓ ਤਾਂ ਬਹੁਤ ਓਨੈਸਟ ਰਿਵਿਊ ਦੀ ਵੇਟ ਰਹੇਗੀ ਬਹੁਤ ਮਿਹਨਤ ਕੀਤੀ ਹੈ ਸਾਰੀ ਟੀਮ ਨੇ ਖਾਸ ਕਰਕੇ ਸਾਡੇ ਡਾਇਰੈਕਟਰ ਸਾਡੇ ਰਾਈਟਰ ਸਾਡੇ ਕੋ-ਸਟਾਰ ਸਾਡੇ ਐਕਟਰਸ ਸਾਰਿਆਂ ਨੇ ਦਿਨ ਰਾਤ ਦੇ ਕੀਤਾ ਸੋ ਪਲੀਜ਼ ਬਹੁਤ ਜ਼ਰੂਰਤ ਹੈ ਮੀਡੀਆ ਨੂੰ ਇਦਾਂ ਦੀਆਂ ਫਿਲਮਾਂ ਨੂੰ ਸਪੋਰਟ ਕਰਨ ਲਈ ਸੋ 7 ਫਰਵ ਨੂੰ ਫਿਲਮ ਵਰਲਡ ਵਾਈਡ ਲੱਗ ਰਹੀ ਹੈ ਥੈਂਕ ਯੂ ਸੋ ਮਚ ਫॉर ਕਮਿੰਗ ਉਹਦੇ ਉਹਦੇ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ ਇਹ ਸਭ ਤੋਂ ਮਿਹਨਤੀ ਬੱਚਾ ਜੀ ਸਾਡਾ ਇੱਥੇ ਟੀਮ ਦੇ ਵਿੱਚ ਬਜੀ ਬੋਲ ਜੀ ਕਹਿਣਾ ਚਾਹੁੰਦੇ ਹਾਂ ਕਿ ਫਾਈਨਲੀ ਸਭ ਤੋਂ ਵੱਡੀ ਚੀਜ਼ ਕਿ ਇਹ ਫਿਲਮ ਕੋਈ ਤਾਂ ਕਿ ਬੱਚਿਆਂ ਦੇ ਮੱਧਾਂ ਦੇ ਕੈਰੇਕਟਰਾਂ ਨੂੰ ਬਹੁਤ ਵਧੀਆ ਲੱਗਿਆ। ਆ ਬੱਚੇ ਜੀ ਇੰਨੇ ਜ਼ਿਆਦਾ ਜ਼ਬਰਦਸਤ ਐਕਟਰ ਸਿਗੇ ਕੀ ਕਹਿੰਦੇ ਆ ਕਿ ਉਹ ਕਦੇ ਵੀ ਨਹੀਂ ਲੱਗਿਆ ਕਿ ਬੱਚਿਆਂ ਨਾਲ ਕੰਮ ਕਰ ਰਹੇ ਨੇ। ਦ ਕਾਈਂਡ ਆ ਐਨਰਜੀ ਜੋ ਉਹ ਫਿਲਮ ਨੂੰ ਤੇ ਸੀਨ ਦੇ ਸੀਨ ਦੇ ਮੂਡ ਨੂੰ ਲੈ ਕੇ ਆਈ ਸੀਗੇ ਵੀ ਆਰ ਵੈਰੀ ਲੱਕੀ ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰ ਹੀ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਚੋਣ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਓਕੇ ਹੋਵਾਂਗੇ ਜੀ ਅਮੇਜ਼ਿੰਗ ਤੇ ਮੈਂ ਆ ਜਸਟ ਵਾਂਟ ਟੂ ਆਲਸੋ ਥੈਂਕ ਐਵਰੀਬਾਡੀ ਜੀ ਸਾਰੀ ਕਾਸਟ ਨੂੰ ਪ੍ਰੋਡਿਊਸਰ ਨੂੰ ਮਨੀਸ਼ ਭਾਜੀ ਸਰਤਾਜ ਭਾਈ ਪ੍ਰੋਟਾਗਨਿਸਟ ਨੂੰ ਸਰਤਾਜ ਭਾਈ ਸਿਮਮੀ ਨੂੰ ਸਿਮਮੀ ਦੀ ਟੁੱਟੀ ਜੀ ਇੰਗਲਿਸ਼ ਬਹੁਤ ਹੀ ਮੈਨੂੰ ਪਿਆਰੀ ਲੱਗਦੀ ਆ ਤੇ ਸਰਤਾਜ ਭਾਈ ਤੇ ਕੈਰੈਕਟਰ ਲਈ ਵੀ ਮੈਂ ਕਹਿਣਾ ਚਾਹੁੰਦਾ ਕੀ ਪੰਜਾਬ ਦਾ ਨਾਇਕ ਇਹੋ ਜਿਹਾ ਹੋਣਾ ਚਾਹੀਦਾ ਹੁਸ਼ਿਆਰ ਸਿੰਘ ਵਰਗਾ ਹੋਣਾ ਚਾਹੀਦਾ ਇਨ ਬਿਨ ਬਾਈ ਵਰਗਾ ਹੋਣਾ ਚਾਹੀਦਾ ਥੈਂਕ ਯੂ ਥੈਂਕ ਯੂ ਸੋ ਥੈਂਕ ਯੂ ਜਗਦੀਪ ਬੜਿੰਗ ਦਾ ਡਾਇਰੈਕਟਰ ਆਫ ਆ ਫਿਲਮ ਸਸੀ ਗਾਲੀ ਸਸੀ ਗਾਲੀ ਸਾਰਿਆਂ ਨੂੰ ਸ਼ੁਕਰ ਹੈ ਤੇਰਾ ਵਿਆਹ ਨਹੀਂ ਹੋਇਆ ਯਾਰ ਫਿਲਮ ਚ ਮੇਰਾ ਹੋਂ ਵੀ ਨਹੀਂ ਹੋਇਆ ਸੋ ਥੈਂਕ ਯੂ ਸਾਰਿਆਂ ਦਾ ਤੇ ਇਹ ਫਿਲਮ ਦੇ ਵਿੱਚ ਇਹ ਫਿਲਮ ਚ ਜਿੰਨੇ ਵੀ ਜਿਹੜੀ ਵੀ ਕਾਸਟ ਆ ਮੈਨੂੰ ਐਂ ਲੱਗਦਾ ਸੀਗਾ ਵੀ ਇਹ ਫਿਲਮ ਸ਼ਾਇਦ ਉਹਨਾਂ ਸਾਰਿਆਂ ਤੋਂ ਬਿਨਾ ਅਧੂਰੀ ਆ ਸਰਤਾਜ ਬਾਈ ਬਾਰੇ ਮੇਰੇ ਖਿਆਲ ਚ ਸਾਨੂੰ ਸਾਰਿਆਂ ਨੂੰ ਉਹ ਚਾਨਣ ਹੈਗਾ ਹੀ ਆ ਵੀ ਇਦਾਂ ਦੀ ਫਿਲਮ ਪੰਜਾਬ ਚ ਬਾਈ ਹੋਈ ਆ ਜਿੰਨਾ ਨਾ ਬਣਾ ਸਕਦੇ ਆ ਆਬਵੀਅਸਲੀ ਸਿਮੀ ਚਾਲਦੀ ਮੈਂ ਹੁਣ ਕਹਿੰਦਾ ਸੋਣਾ ਵੀ ਨਹੀਂ ਲੱਗਦਾ ਕਿ ਬਹੁਤ ਵਧੀਆ ਐਕਟਰ ਕਿਉਂਕਿ ਉਹਨਾਂ ਨੇ ਪ੍ਰੂਵ ਵੀ ਇੰਨੇ ਵਾਰੀ ਕਰਤਾ ਆਪਦੇ ਆਪ ਨੂੰ ਕਿ ਸਾਡੇ ਸ਼ਬਦ ਬਹੁਤ ਮਾਇਨੇ ਨਹੀਂ ਰੱਖਦੇ ਬੀ ਐਨ ਭਾਜੀ ਸਾਡੇ ਸੀਨੀਅਰ ਆ ਸਰਦਾਰ ਸੋਹੀ ਸਾਹਿਬ ਜਿੰਨਾਂ ਆਪਾਂ ਸੱਚੀ ਮੱਚੀ ਬਾਬਾ ਬੋੜ ਕਹਿ ਸਕਦੇ ਆ ਤੇ ਦੇਖੋ ਭਾਜੀ ਕਿਆ ਮੌਲਾ ਤੇ ਰਾਣਾ ਭਾਈ ਜਿਹੜੇ ਜਿਹੜੇ ਮੇਰੇ ਖਿਆਲ ਦੇ ਬੱਚਿਆਂ ਦੀ ਪੂਰੇ ਪੰਜਾਬ ਦੀ ਸਾਡੀ ਸੁਸਾਇਟੀ ਦੀ ਹਮੇਸ਼ਾ ਚਿੰਤਾ ਕਰਦੇ ਰਹਿੰਦੇ ਆ ਤੇ ਸੁੱਖੀ ਭਾਜੀ ਸਾਡੇ ਜਿਹੜੇ ਸੁੱਖੀ ਚਾਲ ਭਾਜੀ ਜਿਨ੍ਹਾਂ ਨਾਲ ਜਦੋਂ ਵੀ ਕੋਈ ਮੈਂ ਸਕ੍ਰਿਪਟ ਨਵੀਂ ਲਿਖਦਾ ਮੇਰੇ ਖਿਆਲ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਸੁਣਾਉਣਾ ਮਨੀਸ਼ ਭਾਜੀ ਜਿਹੜੇ ਵਾਰੀ ਵਾਰੀ ਚੰਗੀਆਂ ਫਿਲਮਾਂ ਤੇ ਸਬਜੈਕਟ ਵਾਲੀਆਂ ਫਿਲਮਾਂ ਤੇ ਪੈਸੇ ਲਾਉਂਦੇ ਨੇ ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਜਾਂਦੇ ਸਾਰੇ ਹੀ ਬੱਚੇ ਜਿੰਨੇ ਵੀ ਇਹ ਇਹ ਤੇ ਪਰਫਾਰਮ ਕਰਦੇ ਸੀ ਮੇਰੇ ਖਿਆਲ ਚ ਸਾਰੇ ਹੀ ਹਿੱਸੇ ਆ ਸੀ ਗਾਧੂ ਬਾਈ ਸਪੈਸ਼ਲੀ ਤੇ ਮੈਨੂੰ ਲੱਗਦਾ ਅੱਜ ਸਭ ਤੋਂ ਵੱਧ ਜੇ ਕਿਸੇ ਨੂੰ ਬੋਲਣਾ ਚਾਹੀਦਾ ਤਾਂ ਸੁਭਦੇ ਨੂੰ ਬੋਲਣਾ ਚਾਹੀਦਾ ਕਿਉਂਕਿ ਮੈਂ ਵੀ ਚਾਹੁੰਦਾ ਕਿ ਕੀ ਬੋਲਦੀ ਹੈ ਕੀ ਸੋਨੇ ਬਾਕੀ ਜਿੰਨਾਂ ਦਾ ਵੀ ਮੈਂ ਅਜੇ ਸਖਵਿੰਦਰ ਰਾਜ ਸਾਡਾ ਭਾਈ ਸੰਜੂ ਸਲਾਂਕੀ ਵੀਰਾ ਸੀਮਾ ਮੈਡਮ ਸਾਰੇ ਹੀ ਬੰਦਿਆਂ ਤੋਂ ਬਿਨਾ ਇਹ ਫਿਲਮ ਮਧੂਰੀ ਆ ਪਵਣੇ ਮੇਰੇ ਖਿਆਲ ਚ ਪਤਾ ਨਹੀਂ ਕਿੱਥੇ ਆਉ। ਸੋ ਆਸ਼ੂ ਤੋਂ ਸਾਰਿਆਂ ਤੋਂ ਬਿਨਾ ਫਿਲਮ ਮਧੂਰੀ ਸੀਗੀ ਸਾਡੇ ਸਾਰਿਆਂ ਵੱਲੋਂ ਤੁਹਾਡਾ ਵੀ ਧੰਨਵਾਦ ਤੇ ਹੁਣ ਅਸੀਂ ਇਹ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਜਿਹੜੀਆਂ ਗੱਲਾਂ ਸੀ ਇੱਥੇ ਕਰਦੇ ਆ ਸਾਡੀ ਆਵਾਜ਼ ਬਣ ਕੇ ਲੋਕਾਂ ਨੂੰ ਦੱਸੋ ਕਿ ਫਿਲਮ ਦੇਖਣੀ ਚਾਹੀਦੀ ਆ ਤੇ ਬਾਕੀ ਦਾ ਲੋਕਾਂ ਤੇ ਅਸੀਂ ਤਾਂ ਜੋ ਕੁਝ ਬੋਲਣਾ ਸੀ 2 ਘੰਟੇ ਚ ਬੋਲਤਾ ਥੈਂਕ ਯੂ ਸੋ ਮੱਚ ਧੰਨਵਾਦ ਸੁਵਿਧਾ ਬੰਦ ਕਰਦੇ ਹੁਣ ਹਾਂ ਅਸੀਂ ਤੁਹਾਡੇ ਨਾਲ ਖੜੇ ਆ ਸੁਵਿਧਾ ਸਾਨੀ ਦੀ ਪ੍ਰੋਡਿਊਸਰ ਥੈਂਕ ਯੂ ਸਰ ਪ੍ਰੋਡਿਊਸਰ ਸਾਹਿਬ ਪ੍ਰੋਡਿਊਸਰ ਸਾਹਿਬ ਥੈਂਕ ਯੂ ਸਰ ਥਿਸ ᱱੋਟ ਵਰਕਿੰਗ ਦੈਟਸ ਓਕੇ ਦੈਟਸ ਓਕੇ ਇਟ ਇਜ਼ ਵਰਕਿੰਗ थैंक यू सो मच इन्हें सपोर्ट करने लिल्मू एंड आई होप यू ऑल विल कैरी द रिव्यूज़ एंड साडा मैसेज पब्लिक तक दोगे एंड थैंक यू टू एवरी कास्ट मैंबर एवरी करू मैंबर उन्होंने बिना ये फिल्म बिल्कुल पूरी नहीं हो सकती स एंड एवरी डे जिस तरह फिल्म कह गए एजुकेशन इज इन एवरी डे इस फिल्म के सैट्ते प्रमोशनसते एवरी डे वॉज अ लर्निंग डे थैंक यू सो मच एंड आई होप यू विल कैरी द मैसेज ਸੁਖੀ ਭਾਈ ਦੇ ਕੁਝ ਵੱਲਬਲੇ ਨੇ ਕੋਈ ਮੈਂ ਸੁਣਨਾ ਕਾਲਾ ਪਾ ਪਿੱਛੇ ਕੱਢੀ ਤਾ ਸੱਜਰੀ ਘਾਲ ਜੀ ਸਾਰਿਆਂ ਨੂੰ ਮੈਂ ਬਸ ਇੰਨਾ ਕਹੂੰਗਾ ਕਿ ਮੈਂ ਮਰੀਜ ਜੀ ਦਾ ਸ਼ੁਕਰਗੁਜ਼ਾਰ ਆਂ ਔਰ ਸਰਤਾਜ ਭਾਜੀ ਦਾ ਜਿਨ੍ਹਾਂ ਨੇ ਇਸ ਸਬਜੈਕਟ ਚੁਣਿਆ ਔਰ ਹਿੰਮਤ ਕੀਤੀ ਸਬਜੈਕਟ ਬਣਾਉਣ ਦੀ ਔਰ ਬਾ ਕਮਾਲ ਕੇ ਹਮਕਿਤਾਬ ਭਾਜੀ ਨੇ ਸਰਤਾਜ ਭਾਜੀ ਨੇ ਸਿਮੀ ਜੀ ਨੇ ਔਰ ਜਿਨੇ ਸਾਡੇ ਐਕਟਰ ਸੰਜੂ ਭਾਜੀ ਗਾਧੂ ਜੀ ਸੁਖਵਿੰਦਰ ਸੁਖਰਾ ਆਪਣਾ ਉਹਦੇ ਵੀਰਾ ਜਗਦੀਪ ਨੇ ਬਹੁਤ ਹੀ ਕਮਾਲ ਦੀ ਕਹਾਣੀ ਲਿਖੀ ਆਏ ਔਰ ਸੋਈ ਸਾਹਿਬ ਦਾ ਹਮੇਸ਼ਾ ਗ੍ਰੇਟ ਨੇ ਭਾਜੀ ਔਰ ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਔਰ ਮੇਰੀ ਗੁਜਾਰਸ਼ ਤੁਹਾਨੂੰ ਸਾਰਿਆਂ ਨੂੰ ਭਾਜੀ ਕਿ ਇਹਨੂੰ ਸਪੋਰਟ ਕਰੋ ਇੱਕ ਘਰ ਘਰ ਤੱਕ ਪਹੁੰਚਾਓ ਔਰ ਇਹ ਬੱਚਿਆਂ ਵਾਸਤੇ ਪਹਿਲੀ ਫਿਲਮ ਆ ਜਿੱਚ ਲੈਕਚਰ ਨਹੀਂ ਹੈ ਪਰ ਲੈਕਚਰ ਹੈ ਸਿੱਖਿਆ ਨਹੀਂ ਹੈ ਪਰ ਸਿੱਖਿਆ ਹੈ ਸੋ ਥੈਂਕ ਯੂ ਸੋ ਮਚ ਥੋੜਾ ਸਾਰਿਆਂ ਦਾ ਪਲੀਜ਼ ਔਰ ਤੁਹਾਡੀ ਸਪੋਰਟ ਦੀ ਲੋੜ ਆ ਥੈਂਕ ਯੂ ਸਾਡੇ ਜਿਹੜੇ ਪਿੰਡਾਂ ਚ ਮਾਪੇ ਰੋਂਦੇ ਆ ਨਾ ਬੱਚੇ ਬਾਹਰ ਜਾਈ ਜਾਂਦੇ ਆ ਆ ਫਿਲਮ ਮਾਪਿਆਂ ਨੂੰ ਰੋਣੋਂ ਫਟਾ ਦੇਗੀ ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ ਇੱਥੇ ਐਡੀ ਸੋਹਣੀ ਸਿੱਖਿਆ ਮਿਲੂ ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ ਬਹੁਤ ਕਮਾਲ ਦਾ ਮੈਸੇਜ ਹੈ ਇੱਥੇ ਹੁਸ਼ਿਆਰ ਸਿੰਘ ਪੈਦਾ ਹੋਣਗੇ ਹੋਰ ਹੁਸ਼ਿਆਰ ਸਿੰਘ ਪੈਦਾ ਹੋਣਗੇ ਔਰ ਜੇ ਬੱਚਿਆਂ ਨੇ ਜੋ ਇਹ ਇਹ ਕਮਿਟਮੈਂਟ ਦਿਖਾਈ ਹੈ ਕਮਾਲ ਦੀ ਐਦਾਂ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਹੈ ਉਹਦਾ ਜਿਹੜਾ ਪੜਾਉਣ ਦਾ ਤਰੀਕਾ ਹੈ ਹੁਸ਼ਿਆਰ ਸਿੰਘ ਉਹਨਾਂ ਦੇ ਥਰੂ ਜਿਹੜਾ ਦਿਖਾਇਆ ਗਿਆ ਉਹ ਤਰੀਕਾ ਹਰ ਤਰ੍ਹਾਂ ਦੇ ਲਾਗੂ ਹੋ ਜਾਣਾ ਆ ਫਿਲਮ ਦਾ ਬਹੁਤ ਬਹੁਤ ਵੱਡਾ ਅਸਰ ਛੱਡ ਕੇ ਜਾਣਾ ਫਿਲਮ ਨੇ ਇਹ ਇੱਕ ਇੱਕ ਗਰੰਟੀ ਆ ਪੱਕਾ ਕਿ ਮੈਂ ਮੈਂ ਪਿੰਡਾ ਪਿੰਡਾ ਜ ਰਹਿਣਾ ਲੋਕ ਮਾਂ ਰੋ ਰਹੀਆਂ ਨੇ ਮੇਰਾ ਪੁੱਤ ਕਦੋਂ ਆਊਗਾ ਕਦੋਂ ਆਊਗਾ ਅੱਛਾ ਬਾਹਰੋਂ ਕੱਢਣ ਲੱਗੇ ਧੱਕੇ ਮਾਰ ਮਾਰ ਕੇ ਹੈ ਉਹ ਉਹ ਧੱਕੇ ਵੱਜਣੋਂ ਹਟ ਜਾਣਗੇ ਉਹਨਾਂ ਨੇ ਬਾਹਰ ਅਮਰੀਕਾ ਕੈਨੇਡਾ ਵਾਪਤ ਭੇਜ ਰਹੇ ਨੇ ਪਲੇਨ ਭਰ ਭਰ ਕੇ ਉਹਦੇ ਵਾਸਤੇ ਬਹੁਤ ਬਹੁਤ ਵੱਡੀ ਸਿੱਖਿਆ ਹੈ ਦਾਵਾ ਛੋਸ਼ਾਰ ਸਿੰਘ ਦੀ ਆਜੋ ਜੀ ਆਜੋ ਪ੍ਰਕਾਸ਼ ਕਾਦੂ ਜੀ ਮੈਂ ਸਿਰਫ ਬਹੁਤ ਘੱਟ ਟਾਈਮ ਲਵਾਂਗਾ ਮੈਂ ਇੱਕੋ ਗੱਲ ਕਹਿਣਾ ਕਿ ਜਗਦੀਪ ਬੜਿੰਗ ਦੀਆਂ ਸਾਰੀਆਂ ਕਹਾਣੀਆਂ ਚਾਹੇ ਚੱਲ ਜਿੰਦੀ ਹੋਵੇ ਗਲਬਕੜੀ ਹੋਵੇ ਬੂਹੇਵਾਰੀਆਂ ਹੋਣ ਸ਼ਹਿਰ ਹੋਣ ਬਾਕਮਾਲ ਹੁੰਦੀਆਂ ਤੇ ਸਾਡਾ ਦਿਲ ਕਰਦਾ ਇਹਨਾਂ ਕਹਾਣੀਆਂ ਜਦ ਅਸੀਂ ਫਿੱਟ ਬੈਠ ਗਈ ਤੇ ਮੈਂ ਇੱਕੋ ਗੱਲ ਕਹਿਣਾ ਕਿ ਅਸੀਂ 4-5 ਸਾਲ ਤੱਕ ਆਪਦੇ ਬੱਚੇ ਦਾ ਜਿਹੜਾ ਕੋਰੇ ਕਾਗਜ਼ ਵਰਗਾ ਦਿਮਾਗ ਹੁੰਦਾ ਇੱਕ ਪਾਸਾ ਅਸੀਂ ਖੁਦ ਲਿਖਦੇ ਹਾਂ ਉਹ ਅਸੀਂ ਖੁਦ ਪੜ੍ਹਦੇ ਹਾਂ ਕਿ ਅਸੀਂ ਆਪਦੇ ਬੱਚੇ ਨੂੰ ਕੀ ਸਿੱਖਿਆ ਦਿੱਤੀ ਤੇ ਦੂਸਰਾ ਸਫਾ ਟੀਚਰ ਲਿਖਦਾ ਤੇ ਉਹਨੂੰ ਸਾਰਾ ਸਮਾਜ ਪੜ੍ਹਦਾ ਮੈਂ ਤੁਹਾਨੂੰ ਦੱਸਦਾ ਕਿ ਵੈਗ ਨੂੰ ਅੱਗੇ ਅਰਦਾਸ ਕਰੋ ਕਿ ਐਿਹੋ ਜੇ ਟੀਚਰ ਹੋਣ ਜੋ ਦਿਖਾਏ ਗਏ ਨੇ ਤੇ ਸਾਡਾ ਸਮਾਜ ਸੁਧਰ ਜਾਊਗਾ ਮੈਂ ਪੱਤਰਕਾਰਾਂ ਨੂੰ ਤੁਹਾਨੂੰ ਬੇਨਤੀ ਕਰਦਾ ਕਿ ਸਾਨੀ ਸਾਫ ਵਰਗੇ ਮੈਂ ਸ਼ੱਕ ਸਕੇ ਇਹ ਮੈਂ ਵਾਹਿਗੁਰੂ ਅਰਦਾਸ ਕਰਦਾ ਸੱਚੇ ਪਾਤਸ਼ਾਹ ਆਏ ਉਹ ਇਹ ਕਨਸੈਪਟ ਸੇਧ ਵਾਸਤੇ ਲੈ ਕੇ ਆਉਂਦੇ ਰਹਿਣ ਤੇ ਤੁਸੀਂ ਪੱਤਰਕਾਰੋ ਪਲੀਜ਼ ਆਪਦੇ ਦਿਲ ਤੇ ਹੱਥ ਰੱਖ ਗਿਓ ਕਿ ਕਿਹੋ ਜਿਹਾ ਕਨਸੈਪਟ ਹੈ ਕਿ ਤੁਹਾਨੂੰ ਜਰੂਰ ਤੁਹਾਡੇ ਕਹਿਣ ਤੇ ਹੀ ਜਨਤਾ ਇੱਥੇ ਆਉਗੀ ਬਹੁਤ ਮਿਹਰਬਾਨੀ ਸ਼ੁਕਰੀਆ ਆਜੋ ਜੀ ਆਜੋ ਜੀ ਥੈਂਕ ਯੂ ਸਰ ਸ਼੍ਰੀਕਾਲ ਜੀ ਬਸ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ ਏ ਹੁਣ ਤੁਸੀਂ ਦੱਸੋਗੇ ਤੁਹਾਨੂੰ ਫਿਲਮ ਕਹੀ ਜੀ ਲੱਗੀ ਬਸ ਤੁਹਾਡੀ ਇੱਕ ਡਿਊਟੀ ਹੈ ਕਿ ਤੁਸੀਂ ਘਰ ਘਰ ਸੁਨੇਹਾ ਦੇਣਾ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਓਮ ਜੀ ਦਾ ਸਪਤਾਜ ਜੀ ਸਿਮੀ ਇਹਨਾਂ ਸਾਰਿਆਂ ਦਾ ਅਸੀਂ ਬਹੁਤ ਦਿਲ ਤੋਂ ਧੰਨਵਾਦ ਕਰਦੇ ਆ ਉਹਦੇ ਜੱਗੀ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਸਾਰੇ ਬੱਚਿਆਂ ਦਾ ਵੀ ਥੈਂਕਸ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਬੜੀ ਗਰਮੀ ਦੇ ਵਿੱਚ ਬੱਚਿਆਂ ਨੇ ਪੂਰਾ ਲਗਨ ਨਾਲ ਕੰਮ ਕੀਤਾ ਹੈ ਤੇ ਮੈਂ ਦਿਲ ਤੋਂ ਬਸ ਇਹ ਕਹਿ ਰਹੀ ਹਾਂ ਕਿ ਤੁਸੀਂ ਹੁਣ ਘਰ ਘਰ ਇਹ ਸੁਨੇਹਾ ਪਹੁੰਚਾ ਦਿਓ ਤੇ ਮੇਰਾ ਸਾਰੀ ਸਟਾਰ ਕਾਸਟ ਨੂੰ ਵੀ ਦਿਲ ਤੋਂ ਧੰਨਵਾਦ ਥੈਂਕ ਯੂ ਆਜੋ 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 ਅਸੀ ਗਾਲ ਜੀ ਸਾਰਿਆਂ ਨੂੰ ਮੈਂ ਇਹੀ ਕਹਣਾ ਕੁਝ ਫਿਲਮਾਂ ਐਸੀਆਂ ਹੁੰਦੀਆਂ ਨੇ ਥੈਂਕ ਯੂ ਥੈਂਕ ਯੂ ਕੁਝ ਫਿਲਮਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਲੰਬਾ ਸਮਾਂ ਯਾਦ ਰਹਿੰਦੀਆਂ ਨੇ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਫਿਲਮ ਦਾ ਹਿੱਸਾ ਹਾਂ ਇਹ ਫਿਲਮ ਮੈਨੂੰ ਲੱਗਦਾ ਬਹੁਤ ਲੰਬਾ ਸਮਾਂ ਯਾਦ ਰੱਖੀ ਜਾਊਗੀ ਦੇ ਥੈਂਕ ਯੂ ਸੋ ਮਚ ਮੈਂ ਸਾਰੀ ਟੀਮ ਦਾ ਥੈਂਕ ਯੂ ਕਰਦਾ ਮੈਨੂੰ ਲੱਗਾ ਹੁਣ ਸਾਨੀ ਸਾਹਿਬ ਨੂੰ ਜਗਦੀਪ ਨੂੰ ਵੀ ਲਾਂਚ ਕਰ ਦੇਣਾ ਚਾਹੀਦਾ ਥੋੜੇ ਸਮੇਂ ਲਈ ਆਇਆ ਸੀ ਵਿੱਚ ਆਪਣਾ ਕੰਮ ਦੀ ਗੱਲ ਹੈ ਜੋਇਦਨ ਐਸ ਜਨ ਐਕਟਰ ਮੈਂ ਕਿਹਾ ਸਾਨੀ ਸਾਹਿਬ ਆ ਕੇ ਮੈਂ ਕਿਹਾ ਜਗਦੀਪ ਨੂੰ ਤੁਸੀਂ ਲਾਂਚ ਕਰ ਦਿਓ ਜਿਵੇਂ ਐਸ ਜਨ ਐਕਟਰ ਥੋੜੇ ਸਮੇਂ ਲਈ ਆਇਆ ਹਾਂ ਹਾਂਜੀ ਹਾਂਜੀ ਲਾਉਣੇ ਬਾਕਮਾਲ ਕੰਮ ਕੀਤਾ ਹੈ ਅਸੀਂ ਅਸੀਂ ਮੀਡੀਆ ਦੇ ਸਾਹਮਣੇ ਅਨਾਉਂਸ ਕਰ ਦਿੰਦੇ ਹਾਂ ਜੀ ਜਗਦੀਪ ਬੜਿੰਗ ਸਾਡੀ ਫਿਲਮ ਮੇਨ ਲੀਡ ਕਰ ਰਿਹਾ। ਵਾਹ ਜੀ ਵਾਹ। ਥੈਂਕ ਯੂ ਸਾਰਿਆਂ ਦਾ ਥੈਂਕ ਯੂ ਸੋ ਮੱਚ ਥੈਂਕ ਯੂ। ਬਾਈ ਹੁਣ ਜਿੰਮੀ ਜੀ ਨੇ ਕੰਮ ਕਰਕੇ ਬਹੁਤ ਵਧੀਆ ਲੱਗਿਆ ਸਾਰੀ ਟੀਮ ਦਾ ਥੈਂਕ ਯੂ ਸੋ ਮੱਚ। ਸੱਜੂ ਭਾਜੀ ਆਜੋ। ਰਾਂਗੀ ਸਾਹਿਬ ਆਜੋ ਆਜੋ। ਹਾਂ ਜੀ ਹਾਂ। ਸੌਰੀ ਸਰ। ਨੋ ਵਰੀਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਕੁਝ ਪਹਿਲਾਂ ਕਹਿ ਜਾ ਚੁੱਕਾ ਹਾਂ। ਆਪਣੇ ਇਧਰ ਬੱਚਿਆਂ ਤੇ ਫਿਲਮਾਂ ਦਾ ਬਹੁਤ ਬਣਦੀਆਂ ਨੇ। ਪਰ ਬੱਚਿਆਂ ਲਈ ਫਿਲਮਾਂ ਬਹੁਤ ਘੱਟ ਬਣਦੀਆਂ ਨੇ ਹੈਨਾ? ਤੇ ਇਸ ਉਸ ਤਰੀਕੇ ਦੀ ਫਿਲਮ ਹੈ ਜਿਹੜੀ ਕਿ ਨਾ ਸਿਰਫ ਪੇਰੈਂਟਸ ਨੂੰ ਬਲਕਿ ਬੱਚਿਆਂ ਨੂੰ ਵੀ ਅਟੈਂਟਿਵ ਤਰ੍ਹਾਂ ਪੜ੍ਹਾਈ ਨੂੰ ਲੈ ਕੇ ਪੜ੍ਹਾਈ ਨੂੰ ਲੈ ਕੇ ਸਿਰਫ ਇੱਕ ਡਿਫਰੈਂਟ ਅਪਰੋਚ ਦੀ ਲੋੜ ਹੈ ਇਹ ਫੀਲਿੰਗ ਵੀ ਸੌਟ ਆਊਟ ਹੈ ਨਾ ਬਾਕੀ ਤੁਸੀਂ ਸਾਰੇ ਇੱਥੇ ਮੌਜੂਦ ਹੋ ਆਸ ਕਰਦੇ ਆਂ ਦੇਖੋ ਹੁਣ ਸਾਡੇ ਵੱਲੋਂ ਫਿਲਮ ਬਣ ਚੁੱਕੀ ਹੈ ਨਾ ਬਾਲ ਇਜ਼ ਇਨ ਯੋਰ ਕੋਟ ਹੈ ਨਾ ਸਾਰੇ ਹਮ ਮਾਰ ਕੇ ਥੀਏਟਰਾਂ 'ਚ ਪਹੁੰਚੋ ਇਸ ਫਿਲਮ ਨੂੰ ਦੇਖੋ ਕੰਮ ਐਪ ਕਰੋ ਉਹ ਸੁਖਿੰਦਰ ਰਿਸ਼ਾਨੀ ਜੀ ਤੇਦਰ ਸਰਤਾਜ ਜੀ ਸ਼ੁਭੀਪ੍ਰੀਨਗ ਉਹਦੇ ਬਾਈ ਤੇ ਖੁਦ ਮੈਂ ਰਾਣਾ ਰਣਵੀਰ ਸਾਰਿਆਂ ਨੇ ਬਹੁਤ ਫਿਰ ਕੀਤੀ ਹੈ ਲਵ ਯੂ so much ਥੈਂਕ ਯੂ ਗਾਂਜੀ ਥੈਂਕ ਯੂ ਗਾਂਜੀ ਗਾਂਜੀ ਕਰ ਦਿਓ ਬਾਈ ਥੈਂਕ ਯੂ ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ ਆਜੋ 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 ਬਾਕੀ ਸਾਰਾ ਕੁਝ ਤਾਂ ਸਾਰੇ ਸਿਆਣੇ ਪਹਿਲਾਂ ਬੋਲ ਗਿਆ ਸੋ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿੱਦਾਂ ਫਿਲਮ 'ਚ ਐਜੂਕੇਸ਼ਨ ਨੂੰ ਕਿੱਦਾਂ ਆਪਣਾ ਪ੍ਰੀਜ਼ੈਂਟ ਕੀਤਾ ਹੋਇਆ ਸਾਰਿਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਸੋ ਮੈਨੂੰ ਲੱਗਦਾ ਹੈ ਵੀ ਜਿਹੜੀ ਫਿਲਮ ਹੈ ਉਹਦੇ ਨਾਲ ਚੇਂਜ ਜ਼ਰੂਰ ਆਊਗਾ ਐਜੂਕੇਸ਼ਨ ਸਿਸਟਮ ਨੂੰ ਐਨੇ ਵੱਡੇ ਲੈਵਲ ਤੇ ਰਿਪਰੈਜ਼ੈਂਟ ਕੀਤਾ ਆਪਾਂ ਸੋ ਸਾਰੇ ਜਣੇ ਜਾ ਕੇ ਪਿਆਰ ਜ਼ਰੂਰ ਦਿਓ ਸਾਰੇ ਜਣੇ ਸੋ ਹੁਣ ਅਸੀਂ ਬਣਾਤੀ ਰਿਸਪੌਂਸ ਤੁਹਾਡਾ ਸਾਰਿਆਂ ਨੂੰ ਇੱਕ ਦਰਖਾਸਤ ਹੈ ਵੀ ਜਾ ਕੇ ਜ਼ਰੂਰ ਦੇਖਿਓ ਸੋ ਥੈਂਕ ਯੂ ਸੋ ਮੱਚ ਸਾਰਿਆਂ ਸਾਰੇ ਮੀਡੀਆ ਦਾ ਜਿੰਨਾ ਵੀ ਤੁਸੀਂ ਇੰਤਜ਼ਾਰ ਕੀਤਾ ਤੁਸੀਂ ਫਿਲਮ ਦੇਖੀ ਔਰ ਇੱਥੇ ਆਪਣਾ ਵਕਤ ਵੀ ਲਾਇਆ ਅਸੀਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਵਿਚਾਰ ਸਿੰਘ ਆਪਣਾ ਰਸਤੂ ਹੁਣ ਤੁਹਾਡੇ ਹੱਥਾਂ 'ਚ ਹੈ ਮੈਂ ਚਾਹਨਾ ਕਿ ਸਾਡਾ ਮੁਲਕ ਸਾਡੀ ਸਟੇਟ ਔਰ ਮੁਕੰਮਲ ਜਹਾਨ ਦੇ ਵਿੱਚ ਚਾਹੇ ਟ੍ਰਾਂਸਲੇਸ਼ਨ ਹੋ ਕੇ ਚਾਹੇ ਡਬ ਹੋ ਕੇ ਫਿਲਮ ਪਹੁੰਚੇ ਜੇਕਰ ਤੁਹਾਨੂੰ ਲੱਗਦਾ ਕਿ ਜਾਇਜ਼ ਤੇ ਬਹੁਤ ਹੀ ਕੀਮਤੀ ਫਿਲਮ ਹੈ ਜਿਹੜੀ ਕਿ ਅੱਗੇ ਪਹੁੰਚਣੀ ਚਾਹੀਦੀ ਹੈ ਮੈਨੂੰ ਲੱਗਦਾ ਕਿ ਘੱਟੋ-ਘੱਟ ਸਾਡੀਆਂ ਜਿਹੜੀਆਂ ਨਾਰਥਰਨ ਸਟੇਟਸ ਆ ਉੱਥੇ ਤੱਕ ਤਾਂ ਜ਼ਰੂਰ ਜਾਣੀ ਚਾਹੀਦੀ ਆ ਸੋ ਤੁਸੀਂ ਜ਼ਰੂਰ ਇਹ ਹੁੰਗਾਰਾ ਦੇਣਾ ਪੋਜ਼ਿਟਿਵਲੀ ਜੇ ਤੁਹਾਨੂੰ ਲੱਗਿਆ ਸੋ ਆਪ ਸਭ ਦਾ ਇੱਥੇ ਆਇਆਂ ਦਾ ਬਹੁਤ-ਬਹੁਤ ਸ਼ੁਕਰੀ 92 ਦੇ ਦੂਰ ਆ ਦੂਰ ਨਾ ਜਾਣ ਗਾਰਡਨ ਦੂਰ ਨਾ ਜਾਣ ਤਿਆਰੀਆਂ ਤਾਂ ਮੁੱਕ ਗਈਆਂ ਹੁਣ ਹਾਂ ਓਹੋ ਉਹ ਪਈਆਂ ਬਹੁਤ ਨੇ ਤਿਆਰੀਆਂ ਅਜੇ ਬਿਸ਼ਾਰਾਂ ਜੁੱਤੀ ਆਈ ਨਹੀਂ ਤੇ ਪੱਕ ਵੀ ਰੰਗਾਈ ਨਹੀਂ ਹਾਲੇ ਕਾਫੀ ਇੰਤਜ਼ਾਮ ਕਰਨੇ ਤਦ ਇੱਕ ਨੇੜ ਆ ਗਈਆਂ ਤੇ ਸਾਹੇ ਠਿੱਠੀ ਪਾਈ ਨੀ ਤਿਆਂ ਬਹੁਤ ਨੇ ਤਿਆਰੀਆਂ ਹੱਦੇ ਆਹੀ ਨੀ ਤੇੱਕ ਵੀ ਰੰਗਾਈ ਨੀ ਰੰਗਾਈ ਨੀ ਸ਼ਾਦੀਆਂ ਵਿਆਂ ਹਵਾਲੇ ਮੌਕਿਆਂ ਦੇ ਤੇ ਪਤਾ ਲੱਗਦਾ ਨਹੀਂ ਸੱਚੀ ਕੰਮ ਕਾਜ ਦਾ ਨਾਲ ਨਾਲ ਵੱਟ ਦਿਆਂ ਲੱਡੂ ਤੂੰ ਸਪੀਕਰਾਂ ਦੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ ਕਿੰਨਾ ਹੀ ਹੋ ਚੱਲੇ ਆ ਮੈਂ ਹੀ ਚੱਲਿਆ ਸਕੂਲ ਪੜਾਉਣ ਸਕੂਟਰ ਕੱਢ ਲਈ ਓਏ ਸਕੂਟਰ ਕੱਢ ਲੈ ਲੱਕੀ ਮੈਂ ਆਉਣ ਜਮਾਤਾਂ ਇਕੱਠੀਆਂ ਆਈ ਨੇ ਜਮਾਤਾਂ ਇਕੱਠੀਆਂ ਲਗਾ ਕੇ ਆਏ ਸ਼ਾਮ ਨੂੰ ਸਬਜ਼ੀ ਬਣਾਉਂਦੇ ਆ ਗਾਏ ਇੱਕ ਪਲ ਬਹਿ ਜਾਣਾ ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ ਤੇਰੇ ਮਿੱਠੜੇ ਲੱਗਦੇ ਆ ਮੇਰੀ ਤਾਂ ਇਹੀ ਬੇਨਤੀ ਆ ਵੀ ਪਹਿਲਾਂ ਇੱਕ ਸਿਸਟਮ ਹੁੰਦਾ ਸੀਗਾ ਕਿ ਜਦੋਂ ਆਪਾਂ ਬੱਚੇ ਨੂੰ ਸਕੂਲ ਛੱਡ ਕੇ ਆਉਂਦੇ ਸੀ ਤੇ ਉਹਨੂੰ ਇਹ ਕਹਿੰਦੇ ਸੀ ਟੀਚਰ ਨੂੰ ਇਹ ਕਹਿੰਦੇ ਸੀ ਕਿ ਇਹਨੂੰ ਬੰਦੇ ਦਾ ਪੁੱਤ ਬਣਾ ਦੇ ਤੇ ਅੱਜ ਜੇ ਕੋਈ ਟੀਚਰ ਸਾਡੇ ਬੱਚੇ ਨੂੰ ਝਿੜਕਦਾ ਤਾਂ ਸੀ ਇਹ ਕਿੰਨੇ ਵੀ ਤੁਸੀਂ ਸਾਨੂੰ ਵੀ ਇਹਨੂੰ ਹੱਥ ਲਾਇਆ ਤਾਂ ਲਾਇਆ ਕਿਵੇਂ ਇਹ ਸਿਸਟਮ ਆ ਜਿਹੜਾ ਬਦਲਣਾ ਪੈਣਾ ਪਹਿਲਾਂ ਵਾਂਗੂ ਟੀਚਰਾਂ ਦੇ ਹੱਥ ਚ ਬੱਚੇ ਦੀ ਬਾਹ ਫੜਾ ਕੇ ਆਉਣ ਵਾਲਾ ਕੰਮ ਜਿਹੜਾ ਉਹ ਸ਼ੁਰੂ ਕਰਨਾ ਪੈਣਾ ਫਿਲਮ ਤੁਹਾਨੂੰ ਬਹੁਤ ਵਧੀਆ ਸਨੇਹਾ ਦਿੰਦੀ ਆ ਸੋ ਇੱਕ ਵਾਰੀ ਸਿਨੇਮੇ ਘਰਾਂ ਤੇ ਜਾ ਕੇ ਫਿਲਮ ਜਰੂਰ ਦੇਖਿਓ ਬਹੁਤ ਬਹੁਤ ਧੰਨਵਾਦ ਜੀ